ਹਿੰਦੂ ਕਲਿਆਣ ਸੰਗਠਨ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਸਤਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਕੀਤਾ ਗਿਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸੰਗਠਨ ਦੇ ਕਈ ਅਹੁਦੇਦਾਰਾਂ ਨੇ ਹਿੱਸਾ ਲਿਆ। ਮੀਟਿੰਗ ਦੇ ਵਿੱਚ ਦੱਸਿਆ ਗਿਆ ਕਿ ਬੱਚਿਆਂ ਨੂੰ ਵਿਸ਼ੇਸ਼ ਸਿੱਖਿਆ ਅਤੇ ਮਦਦ, ਲੜਕੀਆਂ ਦੇ ਵਿਆਹ, ਵਿਧਵਾ ਔਰਤਾਂ ਦੀ ਮਦਦ ਅਤੇ ਪੈਨਸ਼ਨ, ਗਰੀਬ ਲੋਕਾਂ ਦੀ ਵਿਸ਼ੇਸ਼ ਰੂਪ ਵਿੱਚ ਮਦਦ, ਵਾਰਮਿੰਗ ਨੂੰ ਮੁੱਖ ਰੱਖਦੇ ਹੋਇਆਂ ਬੂਟਿਆਂ ਨੂੰ ਲਾਉਣ ਦਾ ਪ੍ਰਯਤਨ ਅਤੇ ਆਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਨੂੰ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਮੁੱਖ ਰੱਖਦਿਆਂ ਹੋਇਆਂ ਪਾਲ ਜੀ ਨੇ ਦੱਸਿਆ ਕਿ ਅਸੀਂ ਇਹਨਾਂ ਸੇਵਾਵਾਂ ਨੂੰ ਪੂਰਾ ਕਰਨ ਦੀ ਵਿਸ਼ੇਸ਼ ਕੋਸ਼ਿਸ਼ ਕਰਾਂਗੇ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਸੰਗਠਨ ਦਾ ਸੰਵਿਧਾਨ ਅਨੁਸਾਰ ਹੀ ਪੂਰਤੀ ਕੀਤੀ ਜਾਏਗੀ, ਜਿਹਦੇ ਵਿੱਚ ਹੋਰ ਕਈ ਸ਼ਾਖਾਵਾਂ ਬਣਨੀਆਂ ਨੇ, ਜਿਹਦੇ ਯੂਥ ਬਣਨਾ, ਮਹਿਲਾ ਵਿੰਗ ਬਣਨਾ, ਐਸਸੀ ਭਾਈਚਾਰਾ ਬਣਨਾ ਵਗੈਰਾ ਵਗੈਰਾ, ਕਈ ਇਹ ਟੀਮਾਂ ਵਿੱਚ ਗਠਿਤ ਹੋਣੀਆਂ, ਜਿਨ੍ਹਾਂ ਵਿੱਚ ਅੱਜ ਅਮਰਦੀਪ ਪਹਿਲਾਂ ਉਹਨਾਂ ਨੇ ਡਿਸਟ੍ਰਿਕਟ ਅੰਮ੍ਰਿਤਸਰ ਦਾ ਪ੍ਰਧਾਨ ਲਾਇਆ ਵਾ। ਉਹਨਾਂ ਨੇ ਆਪਣੀ ਯਾਰ ਮੈਂਬਰੀ ਦੀ ਸਾਡੇ ਪੰਜਾਬ ਪ੍ਰਧਾਨ ਗੋਇਲ ਸਾਹਿਬ ਨੂੰ ਸੌਂਪ ਦਿੱਤੀ ਹੈ ਤੇ ਥੋੜੇ ਦਿਨਾਂ ਵਿੱਚ ਜਿਹੜੀਆਂ ਬਾਕੀ ਅਹੁਦੇਦਾਰੀਆਂ ਨੇ ਉਹ ਹੀ ਤੁਹਾਨੂੰ ਡਿਕਲੇਅਰ ਕਰ ਦਿੱਤੀਆਂ ਕਿ ਮੇਨ ਮੇਨ ਅੱਜ ਅਹੁਦੇਦਾਰੀਆਂ, ਜੋ ਕਿ ਇਹ ਕੰਮ ਮੇਰਾ ਨਹੀਂ ਹੈਗਾ, ਇਹ ਸਟੇਟ ਸਕੱਤਰਾਂ ਦਾ ਕੰਮ ਹੁੰਦਾ ਸਿਰਫ ਬੁਲਾਉਣਾ ਬੁਲਾਰਿਆਂ ਨੂੰ। ਜੋ ਕਿ ਮੈਂ ਸੂਚਨਾ ਦੇਣੀ ਸੀ, ਸੰਗਠਨ ਬਾਰੇ ਦੱਸਿਆ ਵਾ ਵਿਸਤਾਰ ਨਾਲ। ਸੰਗਠਨ ਜੋ ਕਿ ਸਾਡੇ ਆਪਣਾ ਅੰਮ੍ਰਿਤਪਾਲ ਜੀ ਦੱਸਣਗੇ। ਅੰਮ੍ਰਿਤਪਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਮੋਟਿਵ ਸੀ ਇਹੀ ਸੀ ਕਿ ਕੁਛ ਨਾ ਕੁਛ ਆਪਾਂ ਲਾਈਫ ਦੇ ਵਿੱਚ ਦੁਨੀਆ 'ਚ ਆਏ ਹਾਂ, ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ। ਚਲੋ ਬੜਾ ਸਟਰਗਲ ਕੀਤਾ ਲਾਈਫ ਦੇ ਵਿੱਚ, ਸਤਾਰਾਂ ਸਾਲ ਸਟਰਗਲ ਕੀਤਾ, ਹਰ ਚੀਜ਼ ਨੂੰ, ਹਰ ਮਹਿਕਮੇ ਨੂੰ ਜਾਂਚਿਆ, ਪਰਖਿਆ, ਦੇਖਿਆ। ਸੋ ਸਾਡੇ ਮੁੱਦੇ ਕੋਈ ਪਰ ਪ੍ਰੋਫੈਸ਼ਨਲ ਨਹੀਂ ਹੈਗੇ, ਸਾਡੇ ਆਪਣੇ ਕੋਈ ਘਰੇਲੂ ਮਸਲੇ ਨਹੀਂ ਹੈਗੇ ਕਿ ਅਸੀਂ ਆਪਣੀ ਫੈਮਿਲੀ ਬਾਰੇ ਸੋਚ ਰਹੇ ਹਾਂ। ਗੱਲ ਹੋ ਰਹੀ ਹੈ ਇੱਥੇ ਮੁੱਦੇ ਦੀ ਸਮਾਜ ਦੀ। ਬੜੇ ਐਸੇ ਪਰਿਵਾਰ ਪਿਛੜੇ ਹੋਏ ਨੇ ਜੋ ਕਿ ਕਈ ਸਮੱਸਿਆਵਾਂ ਤੋਂ ਵਾਂਝੇ ਨੇ। ਜੇ ਅੱਜ ਅਸੀਂ ਆਟੇ ਦਾਲ ਕਣਕਾਂ ਦੀ ਗੱਲ ਕਰੀਏ, ਸਰਕਾਰਾਂ ਇੱਕ ਮਿਲ ਰਹੀ, ਕਿਸੇ ਨੂੰ ਕੁਛ ਨਹੀਂ ਮਿਲ ਰਿਹਾ। ਉਹਦੇ ਵਿੱਚ ਕਾਰਨ ਇਹ ਹੈ ਕਿ ਉਹਨਾਂ ਨੂੰ ਅਸੀਂ ਉੱਥੇ ਦਾ ਬੱਚਾ ਫ੍ਰੀ ਐਜੂਕੇਸ਼ਨ ਕਰ ਜਾਂਦਾ ਹੈ, ਉਹ ਆਪਣੇ ਆਪ ਸਿਰ ਸਿਰ ਉੱਠੇਗਾ, ਆਪਣਾ ਫੈਮਿਲੀ ਲੈ ਕੇ। ਬਾਰ-ਬਾਰ ਤੁਸੀਂ ਦਾਨ ਨਹੀਂ ਦੇ ਸਕਦੇ, ਸਿਰਫ ਇੱਕੋ ਹੀ ਦਾਨ ਹੈ ਐਜੂਕੇਸ਼ਨ ਵਿੱਚ। ਇੱਕ ਪਰਸਨ ਸਾਲ ਦੇ ਵਿੱਚ ਇੱਕ ਬੱਚਾ ਵੀ ਪੜ੍ਹਾ ਦਿੰਦੇ ਨਾ ਕਿਸੇ ਵੀ ਤਰ੍ਹਾਂ, ਤੇ ਉਹ ਬੜੀ ਵੱਡੀ ਬਲੈਸਿੰਗ ਹੋਏਗੀ। ਸੋ ਇਹ ਸੰਗਠਨ ਨੂੰ ਸਾਡਾ ਜੁਆਇਨ ਕਰਨ ਦਾ ਮਕਸਦ ਇਹੀ ਸੀ ਕਿ ਕੁਛ ਆਪਾਂ ਸਮਾਜ ਪ੍ਰਤੀ ਕਰਨਾ ਚਾਹੁੰਦੇ ਹਾਂ। ਸੋ ਮੈਂ ਲਲਿਤ ਗੋਇਲ ਸਾਹਿਬ ਦਾ ਬਹੁਤ ਸਾਰਾ ਧੰਨਵਾਦ ਕਰਦਾ ਜੋ ਉਹਨਾਂ ਨੇ ਮੇਰੇ ਨਾਲ ਮੀਟਿੰਗ ਕੀਤੀ ਔਰ ਮੈਂ ਕਾਫੀ ਆਪਣੇ ਮੁੱਦੇ ਰੱਖੇ ਕਿ ਜੋ ਸਾਡੇ ਸਮਾਜ ਦੇ ਮੁੱਦੇ ਨੇ ਕਿ ਭਾਜੀ ਦੱਸੋ ਇਹ ਹੱਲ ਹੋਣਗੇ, ਕਿਉਂਕਿ ਸਾਡਾ ਜੁੜਨ ਦਾ ਕਾਰਨ ਕੋਈ, ਫੇਰ ਮੈਂ ਕਹਿੰਦਾ ਕਿ ਕੋਈ ਸਾਡਾ ਘਰੇਲੂ ਨਹੀਂ ਹੈਗਾ, ਸਾਡਾ ਜੁੜਨ ਦਾ ਕਾਰਨ ਹੈਗਾ ਇੱਕ ਸਮਾਜ ਦਾ, ਕਿਉਂਕਿ ਸਮਾਜ ਦੇ ਪ੍ਰਤੀ ਕੁਝ ਕਰਨਾ ਚਾਹੁੰਦੇ ਹਾਂ।
ਜੇ ਗੱਲ ਕਰੀਏ, ਫਿਲਮ ਇੰਡਸਟਰੀ 'ਚ ਵੀ ਕਾਫੀ ਸਮਾਂ ਲਾਇਆ, ਕਾਰਪੋਰੇਸ਼ਨ 'ਚ ਵੀ ਮੈਂ ਰਿਹਾ। ਵੈਸੇ ਮੇਰਾ ਮੈਨੂਫੈਕਚਰ ਵੁਡਨ ਦਾ ਹੈ, ਕਿੱਲਾ ਗੋਬਿੰਦਗੜ੍ਹ 'ਚ ਮੇਰੀਆਂ ਦੁਕਾਨਾਂ, ਨਹੀਂ ਤਾਂ ਮੈਂ ਕਹਾਂ ਮੈਨੂੰ ਤੇ ਕੋਈ ਲੋੜ ਹੀ ਨਹੀਂ ਹੈਗੀ। ਫਿਰ ਵੀ ਮੈਂ ਉਹ ਚੀਜ਼ਾਂ ਨੂੰ ਇਗਨੋਰ ਕਰਕੇ ਜਾਂ ਇੱਕ ਸਾਈਡ ਕਰਕੇ ਆਪਣਾ ਇਹ ਸਮਾਜ ਦੇ ਪ੍ਰਤੀ ਕੋਈ ਫਾਈਨੈਂਸ਼ੀਅਲੀ ਨਹੀਂ ਚੱਲ ਰਿਹਾ ਕਿਉਂਕਿ ਮੇਰੇ ਮੈਂ ਪੈਸੇ ਵਾਸਤੇ ਸੰਗਠਨ 'ਚ ਆਇਆ ਜਾਂ ਸੰਸਥਾਵਾਂ ਦੇ ਵਿੱਚ। ਐਜ਼ ਏ ਇੱਕ ਫੈਮਿਲੀ ਪਰਿਵਾਰ ਹੈ, ਘਰ ਤਾਂ ਇੱਕ ਸੌਣ ਜਾਂਦੇ ਹਾਂ ਆਪਾਂ ਅੱਖਾਂ ਮੀਟਣ। ਪਰਿਵਾਰ ਅਸਲ ਉਹ ਆ ਜਿੱਥੇ ਸਾਰਾ ਦਿਨ ਬਿਤਾਉਂਦੇ ਆ, ਜਿਵੇਂ ਤੁਸੀਂ ਜੋ ਅੱਜ ਅਸੀਂ ਬੈਠੇ ਆ, ਇੱਕ ਪਰਿਵਾਰ ਤੌਰ ਤੇ ਬੈਠੇ ਆ। ਇਹ ਜੋ ਉਹਨਾਂ ਨੇ ਬੁੱਕ, ਮੈਗਜ਼ੀਨ ਬੁੱਕ ਇਹਨਾਂ ਦੀ ਛਪੀ ਹੋਈ ਹੈ, ਇਹਦੇ ਵਿੱਚ ਸਾਰੇ ਮੁੱਦੇ ਨੇ: ਗਰੀਬ ਬੇਟੀਆਂ ਦੀਆਂ ਸ਼ਾਦੀਆਂ, ਵਿਧਵਾ ਪੈਨਸ਼ਨ, ਔਰ ਜਿਵੇਂ ਕਿ ਲਾ ਲਈਏ ਜਾਨਵਰਾਂ, ਗਊ, ਅਵਾਰਾ ਪਸ਼ੂ ਸੜਕਾਂ ਦੇ ਹੁੰਦੇ ਨੇ, ਨੁਕਸਾਨ ਹੁੰਦਾ ਆ, ਉਹ ਅਸੀਂ ਉਹਨਾਂ ਬਾਰੇ ਵੀ ਸੋਚ ਰਹੇ ਹਾਂ ਕਿ ਇਹਨਾਂ ਨੂੰ ਵਿਜ਼ਿਟ ਕਰਾਈਏ। ਸੋ ਸਾਡਾ ਇੱਥੇ ਆਉਣ ਦਾ ਕਾਰਨ ਇਹ ਆ ਕਿਉਂਕਿ ਇਕੱਠ ਜਿਹੜਾ ਹੁੰਦਾ ਇੱਕ ਪਰਿਵਾਰ ਹੁੰਦਾ। ਸੰਗਠਨ ਜਾਂ ਜੀਤ ਹਵਨ ਮੈਡਮ ਦਲਜੀਤ ਕੌਰ ਜੀ, ਦਲਜੀਤ ਕੌਰ ਜੀ, ਇਹਨਾਂ ਦਾ ਵੀ ਬੜਾ ਸਹਿਯੋਗ ਆ। ਚਲੋ ਆਏ, ਅੱਗੇ ਵੀ ਇੱਕ ਦੋ ਵਾਰੀ ਮੀਟਿੰਗ ਕੀਤੀ ਇਹਨਾਂ ਨਾਲ। ਉਹ ਸਾਡੇ ਸੰਗਠਨ ਨਾਲ ਚੱਲ ਰਹੇ ਆ, ਅਸੀਂ ਵੀ ਇਹਨਾਂ ਨਾਲ ਦਿਨ ਰਾਤ ਖੜੇ ਆ ਬਿਨਾਂ ਸਵਾਰਥ ਦੇ। ਇਹ ਸਾਨੂੰ ਬਾਰਾਂ ਵਜੇ ਕਾਲ ਕਰਦੇ ਆ ਕੋਈ ਵੀ, ਕਿਉਂਕਿ ਕੋਲ ਇਹਨਾਂ ਨੇ ਸਾਨੂੰ ਆਪਣੇ ਪ੍ਰੋਫੈਸ਼ਨਲ ਪ੍ਰੋਫਾਈਲ ਇਹ ਨਹੀਂ ਦੱਸਣਾ ਵੀ ਘਰ ਘਰੇਲੂ ਮਸਲੇ ਦੀ ਕਰਨੀ ਆ, ਇਹਨਾਂ ਨੇ ਸਮਾਜ ਬਾਰੇ ਦੱਸਣਾ ਵੀ ਇੱਥੇ ਇਹ ਹੋ ਗਿਆ, ਜਿੱਥੇ ਜੈਂਟਸ ਨੇ ਜਾਣਾ ਉਹ ਗੱਲ ਕਰਨੀ ਉੱਥੇ, ਕਿਉਂਕਿ ਰਾਤ ਇਹ ਲੇਡੀਜ਼ ਨਹੀਂ ਜਾ ਸਕਦੇ। ਜੇ ਸਾਨੂੰ ਕੋਲ ਭਰੋਸਾ ਕਰਕੇ ਕੋਲ ਕਰਦੇ ਨੇ ਕਿ ਇਹ ਗੱਲਬਾਤ ਹੈ, ਅਸੀਂ ਉਸੇ ਉਸੇ ਟਾਈਮ ਪਹੁੰਚਾਂਗੇ। ਸੋ ਇਹ ਸਾਡੀ ਅੱਜ ਟੀਮ ਜੋ ਪਹੁੰਚੀ ਹੋਈ ਹੈ, ਮੈਂ ਸਾਰੇ ਵੀਰਾਂ ਦਾ ਬਹੁਤ ਸਾਰਾ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਜੋ ਆਏ ਆ ਸੰਗਠਨ ਨੂੰ ਸੁਣਨ ਲਈ ਉਹਨਾਂ ਦੀ ਗੱਲਬਾਤ। ਉਹ ਸਾਡੇ ਲਲਿਤ ਗੋਇਲ ਸਾਹਿਬ ਕੁਛ ਦੱਸਣਗੇ ਆਪਣੇ ਬਾਰੇ। ਸੋ ਇਹਨਾਂ ਨੇ ਹੋਰ ਵੀ ਦੱਸਿਆ ਕਿ ਜਿਵੇਂ ਇਹ ਸੰਗਠਨ ਨੂੰ ਅਮਿਤ ਸ਼ਾਹ ਜੀ ਚਲਾ ਰਹੇ ਨੇ, ਕੁਝ ਸਮੇਂ ਬਾਅਦ ਜਲਦੀ ਮਿਲਾਂਗੇ ਉਹਨਾਂ ਨੂੰ ਵੀ। ਤੇ ਸਾਡੇ ਮੁੱਦੇ ਫੇਰ ਇਹੀ ਸਮਾਜ ਦੇ ਆ। ਇੱਕ ਐਜੂਕੇਸ਼ਨ ਸਭ ਤੋਂ ਪਹਿਲਾਂ ਮੁੱਦਾ ਸਾਡਾ ਐਜੂਕੇਸ਼ਨ, ਕਿ ਬਹੁਤ ਜਲਦ ਸਾਡੇ ਅੰਮ੍ਰਿਤਸਰ ਸਿਟੀ ਦੇ ਵਿੱਚ ਸਕੂਲ ਬਣੇ ਪਲੱਸ ਟੂ ਤੱਕ। ਤੇ ਜੇ ਅਗਰ ਸਕੂਲ ਵਿੱਚ ਹਜ਼ਾਰ ਬੱਚਾ ਹੈ ਨਾ ਸਕੂਲ ਦਾ, ਤਾਂ ਹਜ਼ਾਰ ਬੱਚਾ ਸਾਲ ਬਾਅਦ ਐਜੂਕੇਸ਼ਨ ਕਰ ਜਾਂਦਾ ਨਾ, ਤਾਂ ਤੁਸੀਂ ਬਹੁਤ ਵੱਡਾ ਦਾਨ ਦੇ ਦਿੱਤਾ। ਕਿ ਜੇ ਅਗਰ ਅਸੀਂ ਹਜ਼ਾਰ ਰੁਪਈਆ ਵੀ ਪਾ ਕੇ ਆਪਣੇ ਦਾਨ ਦਸਵੰਧ ਅਸੀਂ ਕਹਿੰਦੇ ਨਾ ਗੁਰਦੁਆਰੇ 'ਚ ਜਾਂ ਕਿਸੇ ਮੰਦਿਰ 'ਚ ਪਾਉਂਦੇ ਹਾਂ, ਵਧੀਆ ਗੱਲ ਆ ਵੀ ਚਲੋ ਚੰਗੇ ਕੰਮ 'ਚ ਹੀ ਲੱਗਦਾ। ਪਰ ਜੇ ਅਸੀਂ ਇਹ ਕੰਮ ਕਰਦੇ ਹਾਂ, ਕਿਸੇ ਸਕੂ- ਬੱਚੇ ਦਾ ਐਜੂਕੇਸ਼ਨ ਕਰਾ ਲੈਂਦੇ ਹਾਂ, ਤਾਂ ਉਹਦੀ ਗਰੀਬੀ ਦੂਰ ਆਟੋਮੈਟਿਕਲੀ ਹੋਈ ਨਹੀਂ। ਅਸੀਂ ਸਮਝ ਲਓ ਕਿ ਸਾਰਾ ਕੁਝ ਦੇ ਕਿਉਂਕਿ ਸਾਡਾ ਮੁੱਦਾ, ਅਸੀਂ ਬਹੁਤ ਜਲਦ ਕਾਪੀਆਂ, ਪੈਨਸਲਾਂ, ਕਿਤਾਬਾਂ, ਗਾਈਡਾਂ ਰੱਖਾਂਗੇ ਆਪਣੇ ਦਾ। ਅਸੀਂ ਕਿਸੇ ਕੋਲੋਂ ਇਹ ਨਹੀਂ ਕਹਿਣਾ ਕਿ ਸਰਕਾਰਾਂ ਕੋਲੋਂ, ਖੁਦ ਆਪਣੀ ਮਿਹਨਤ ਦਾ ਜੋ ਅਸੀਂ ਲੋਕਾਂ ਦੀ ਸਮੱਸਿਆਵਾਂ ਹੱਲ ਕਰਦੇ ਅਸੀਂ ਕਹਿੰਦੇ ਅਸੀਂ ਕੁਛ ਨਹੀਂ ਲੈਣਾ, ਸਾਡੇ ਸੰਗਠਨ ਨੂੰ ਕੀ ਦਿੰਦੇ ਜੇ? ਸੰਗਠਨ ਦਾ ਮਤਲਬ ਹੈ ਕੋਈ ਚੰਗਾ ਕੰਮ ਚਲਾਵਾਂਗੇ, ਕੋਈ ਐਲੀਗੇਸ਼ਨ ਵੀ ਨਹੀਂ ਆ। ਬਹੁਤ ਜਲਦ ਅੰਮ੍ਰਿਤਸਰ ਸਿਟੀ ਦੇ ਵਿੱਚ ਅਸੀਂ ਜਗ੍ਹਾ ਲਵਾਂਗੇ ਆਪਣੇ ਦਾਨ ਦਸਵੰਧ ਦੀ ਕਮਾਈ ਦੇ, ਤੇ ਉੱਥੇ ਪਲੱਸ ਟੂ ਤੱਕ ਸਕੂਲ ਬਣਾਵਾਂਗੇ, ਔਰ ਪਲੱਸ ਟੂ ਤੱਕ ਜਿੰਨੀਆਂ ਮੈਡਮਾਂ ਹੋਣਗੀਆਂ, ਦਸ ਹੋਣ ਚਾਹੇ ਬਾਰਾਂ, ਉਹਨਾਂ ਨੂੰ ਤਨਖਾਹ ਅਸੀਂ ਆਪ ਦੇਵਾਂਗੇ।
ਸੰਗਠਨ ਜਿੰਦਾਬਾਦ, ਜਿੰਦਾਬਾਦ।
ਗੱਲ ਕਰੀਏ, ਵਾਤਾਵਰਨ ਸਾਡੇ ਖਰਾਬ ਹੋ ਰਿਹਾ, ਦਰਖਤ ਵੱਢੇ ਜਾ ਰਹੇ, ਸੜਕਾਂ ਚੌੜੀਆਂ ਹੋ ਰਹੀਆਂ, ਗੱਡੀਆਂ ਅਸੀਂ ਰੱਖੀਆਂ ਲਾਉਣੀਆਂ, ਛਾਂ ਤਾਂ ਲੱਭਦੇ ਹਾਂ ਲੇਕਿਨ ਦਰਖਤ ਨਹੀਂ ਨਾ ਹੈਗੇ ਸਾਡੇ ਕੋਲ। ਅੱਜ ਅਸੀਂ ਨਿੱਕੇ ਨਿੱਕੇ ਬੂਟੇ ਲੈ ਕੇ ਚੱਲ ਰਹੇ ਹਾਂ ਲਾਉਣ ਵਾਸਤੇ। ਕੋਈ ਕਹਿੰਦਾ ਯਾਰ ਇਹ ਕੀ ਕਰੇਗਾ, ਕੋਈ ਕਹਿੰਦਾ ਮੈਂ ਕਿੱਥੇ ਲਾਵਾਂ। ਜਿੱਥੇ ਵੀ ਜਗ੍ਹਾ ਤੁਹਾਨੂੰ ਸੇਵ ਲੱਗਦੀ ਹੈ ਕਿ ਕੱਲ੍ਹ ਨੂੰ ਇਹਨੂੰ ਕੋਈ ਉਖਾੜ ਨਾ ਪਾਵੇ, ਹਿਲਾ ਨਾ ਪਾਵੇ, ਉੱਥੇ ਅਸੀਂ ਲਾ ਸਕਦੇ। ਜਿੰਨਾ ਵੀ ਯੋਗਦਾਨ ਪਾਈਏ। ਬਹੁਤ ਜਲਦ ਅਸੀਂ ਇੱਕ ਬੂਟਿਆਂ ਦਾ ਲੰਗਰ ਵੀ ਲਗਾਵਾਂਗੇ ਅਸੀਂ, ਜੋ ਕਿ ਉੱਥੇ ਲੈ ਕੇ ਦੋ ਹਜ਼ਾਰ ਬੂਟਾ ਜਿਹੜੇ ਛੋਟੇ ਛੋਟੇ ਲੈਂਥ ਦੇ ਵਿੱਚ ਉਹ ਵੀ ਅਸੀਂ ਵੰਡਾਂਗੇ। ਸੋ ਅਸੀਂ ਸੰਗਠਨ ਵਾਸਤੇ ਕੁਝ ਕਰਨਾ ਚਾਹੁੰਦੇ। ਸੋ ਸਾਡੇ ਐਸੇ ਮੁੱਦੇ ਆ, ਇੱਕ ਐਜੂਕੇਸ਼ਨ ਹੋ ਗਈ, ਇੱਕ ਸਾਡੀ ਹੈ ਵਾਤਾਵਰਨ ਦੀ ਹੋ ਗਈ। ਸੋ ਲਲਿਤ, ਇਹਨਾਂ ਨੂੰ ਵੀ ਆਪਾਂ ਸੁਣਨਾ ਆ ਤੇ ਬਹੁਤ ਜਲਦ ਬੜੀ ਅੱਛੀ ਓਪਰਚੁਨਿਟੀ ਅੰਮ੍ਰਿਤਸਰ ਸਿਟੀ ਦੇ ਵਿੱਚ ਲੈ ਕੇ ਲੈ ਕੇ ਜਾ ਰਹੇ ਆ, ਜੋ ਕਿ ਇਹਨਾਂ ਡਿਸਟ੍ਰਿਕਟ ਅੰਮ੍ਰਿਤਸਰ ਗੁਰੂ ਨਗਰੀ ਤੋਂ ਸ਼ੁਰੂ ਕੀਤਾ ਤੇ ਆਪਾਂ ਬਹੁਤ ਜਲਦ ਇਹਨਾਂ ਦਾ ਸਾਥ ਦੇ ਕੇ ਤਿੰਨ ਮਹੀਨੇ ਟਾਰਗੇਟ ਲਿਆ ਇਹਨਾਂ ਨੇ ਸੰਸਥਾ ਬਾਰੇ, ਆਪਾਂ ਇਸ ਚੀਜ਼ ਨੂੰ ਬਿਲਡ ਕਰਾਂਗੇ। ਧੰਨਵਾਦ।
ਐਸਨ ਅੰਮ੍ਰਿਤ ਸੰਗਠਨ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ। ਇੱਕ ਨਵੀਂ ਖੁਸ਼ੀ ਦੀ ਗੱਲ ਆ, ਇਹ ਸਾਡੇ ਬੀਬੀ ਦਲਜੀਤ ਕੌਰ ਜੀ, ਜੋ ਕਿ ਦੀਪ ਧਵਜ ਦੇ ਚੇਅਰਪਰਸਨ ਨੇ, ਇਹਨਾਂ ਨੇ ਪੇਸ਼ਕਸ਼ ਰੱਖੀ ਅੱਜ ਇਹ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਨੂੰ ਕਿ ਅਸੀਂ ਇਹਨਾਂ ਨਾਲ ਗਠਬੰਧਨ ਕਰਨਾ ਚਾਹੁੰਦੇ ਹਾਂ। ਉਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਵਾ, ਮਨਜ਼ੂਰੀ ਇਹਨਾਂ ਨੇ ਦੇਣੀ ਕਿ ਨਹੀਂ, ਪਰ ਇੱਕ ਦੀ ਇੱਕ ਗਿਆਰਾਂ ਹੁੰਦੇ ਆ। ਇਸੇ ਤਰ੍ਹਾਂ ਹੁਣ ਜੇ ਡਿਟੇਲ ਵਾਈਜ਼ ਗੱਲ ਕਰੀਏ, ਉਹ ਸਾਡੇ ਪ੍ਰਧਾਨ ਸਾਹਿਬ ਗੋਇਲ ਸਾਹਿਬ ਵੀ ਦੱਸ ਸਕਦੇ ਨੇ ਕਿ ਇਹਦਾ ਪਰਪਸ ਕੀ ਹੈ। ਪਰ ਜਿਹੜੀਆਂ ਨਿਯੁਕਤੀਆਂ ਹੋਈਆਂ ਅੱਜ, ਜਿਹੜੀਆਂ ਲਿਸਟ ਮੁਤਾਬਕ ਮੇਰੇ ਕੋਲ ਤਿੰਨ ਚਾਰ ਆਈਆਂ, ਉਹ ਇਹਨਾਂ ਦੇ ਹੁਕਮਾਂ ਤੋਂ ਬਾਅਦ ਹੀ ਤੁਹਾਡੇ ਸਾਹਮਣੇ ਖੋਲ੍ਹੀ ਜਾਏਗੀ ਕਿ ਕਿਹਨੂੰ ਕੀ ਲਾਇਆ ਵਾ, ਤੇ ਗਾਂਹ ਜਿਹੜੀ ਬਣੇਗੀ ਪਾਰਟੀ ਉਹ ਬਾਅਦ ਵੇਖਾਂਗੇ। ਹੁਣ ਸਾਡੇ ਪੰਜਾਬ ਪ੍ਰਧਾਨ ਲਲਿਤ ਗੋਇਲ ਜੀ ਆਪ ਜੀ ਸੰਬੋਧਨ ਕਰਨਗੇ। ਲਲਿਤ ਗੋਇਲ।
ਮੇਰਾ ਨਾਮ ਲਲਿਤ ਗੋਇਲ ਹੈ, ਮੈਂ ਲੁਧਿਆਣੇ ਤੋਂ ਹਾਂ, ਤੁਹਾਡੇ ਪੰਜਾਬ ਦਾ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਸਟੇਟ ਪ੍ਰੈਜ਼ੀਡੈਂਟ। ਪ੍ਰੈਜ਼ੀਡੈਂਟ ਤਾਂ ਬਣ ਗਿਆ, ਪਰ ਪ੍ਰੈਜ਼ੀਡੈਂਟ ਇਕੱਲੇ ਕੁਛ ਨਹੀਂ ਕਰ ਸਕਦਾ। ਸਰਕਾਰਾਂ ਨਹੀਂ ਕਰ ਪਾਈਆਂ, ਮੈਂ ਇਕੱਲਾ ਕੀ ਕਰਾਂ?
ਨਹੀਂ, ਅਸੀਂ ਤੁਹਾਡੇ ਨਾਲ ਹਾਂ ਜੀ।
ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਹੈ। ਜਿਹੜੇ ਕੁਝ ਮੁੱਦੇ ਨੇ, ਜੋ ਵੀ ਚੀਜ਼ਾਂ ਸਾਡੇ ਹਿੰਦੂ ਰਾਸ਼ਟਰ ਕਲਿਆਣ ਸੰਗਠਨ ਦੇ ਵਿੱਚ ਰੱਖੇ ਹੋਏ ਆ, ਜੋ ਸਾਡੀ ਇਸ ਕੈਟਾਲੋਗ ਵਿੱਚ ਸਾਰੇ ਹੀ ਪੂਰੇ ਕਰਾਂਗੇ। ਬਟ ਸਾਡਾ ਟਾਰਗੇਟ ਹੈ ਕਿ ਸਾਰਿਆਂ ਨੂੰ ਮਿਲ ਕੇ ਚੱਲਣਾ ਪਏਗਾ। ਅਸੀਂ ਕੋਈ ਪੋਲੀਟੀਕਲ ਨਹੀਂ ਚੱਲਾਂਗੇ, ਸਾਡਾ ਇੱਕ ਸੰਗਠਨ ਹੈ, ਸੰਗਠਨ ਦੇ ਤੌਰ ਤੇ ਚੱਲਾਂਗੇ। ਜੋ ਚੀਜ਼ ਅੰਮ੍ਰਿਤਪਾਲ ਜੀ ਨੇ ਦੱਸੀ ਹੈ, ਗਰੀਬ ਪਰਿਵਾਰ ਦੇ ਬੇਟੀਆਂ ਦੀ ਮੈਰਿਜ ਕਰਨੀ ਹੈ, ਖਾਣਾ ਪ੍ਰੋਵਾਈਡ ਕਰਨਾ, ਬੁੱਕਸ, ਸਿੱਖਿਆ, ਹਰ ਇੱਕ ਚੀਜ਼, ਉਹ ਸਭ ਕੁਝ ਹੋਏਗਾ, ਬਟ ਉਹ ਮਿਲ ਕੇ ਹੋਏਗਾ। ਇਕੱਲੇ ਕੋਈ ਵੀ ਚੀਜ਼ ਕੁਝ ਵੀ ਪੋਸੀਬਲ ਨਹੀਂ ਹੈ। ਸਾਰੇ ਮਿਲ ਕੇ ਚੱਲਾਂਗੇ, ਸਭ ਕੁਝ ਪੋਸੀਬਲ ਹੈ। ਸਾਡੇ ਟਾਰਗੇਟ ਤੇ ਬਹੁਤ ਵੱਡੇ ਨੇ, ਬਟ ਉਹ ਪੂਰਾ ਕਰਨ ਦੇ ਵਿੱਚ ਅਸੀਂ ਤੁਹਾਡੀ ਸਪੋਰਟ ਲੈਣੀ ਹੈ ਤੇ ਬਾਕੀ ਜਿਹੜੇ ਸਾਡੇ ਜਨਤਾ ਹੈ ਪੰਜਾਬ ਦੀ, ਉਹਨਾਂ ਦੀ ਵੀ ਸਪੋਰਟ ਲੈਣੀ। ਜਿਹੜੇ ਮੇਰੇ ਉੱਪਰ ਬੈਠੇ ਨੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਨਾਮ ਹੈ ਸੰਨੀ ਪ੍ਰਧਾਨ ਨੇ, ਜੰਮੂ ਤੋਂ ਨੇ। ਸਾਡੀ ਸਾਰੇ ਦੀ ਸਪੋਰਟ ਵਾਸਤੇ ਬੈਠੇ ਨੇ। ਬੈਕ ਐਂਡ ਤੇ ਜੋ ਹੈਗੇ ਨੇ ਉਹਨਾਂ ਨੂੰ ਵੀ ਬਾਅਦ ਚੋਂ ਇੰਟਰੋਡਿਊਸ ਕਰਾਂਗੇ। ਜਿਹੜੇ ਸਾਡੇ ਮੇਨ ਪ੍ਰੈਜ਼ੀਡੈਂਟ ਹੈ, ਆਪਾਂ ਉਹਨਾਂ ਨੂੰ ਦੇਖਾਂਗੇ।
ਤੁਹਾਡੀ ਕੋਈ ਦਿੱਕਤ ਪਰੇਸ਼ਾਨੀ ਹੈ ਸਾਡੇ ਟੀਮ ਮੈਂਬਰ ਦੀ, ਉਹਦੇ ਵਾਸਤੇ ਸੰਗਠਨ ਬੈਠਾ। ਸੰਗਠਨ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਉਹਦੇ ਵਾਸਤੇ ਤੁਸੀਂ ਸਾਰੇ। ਅੱਜ ਅਸੀਂ ਅੰਮ੍ਰਿਤਪਾਲ ਜੀ ਨੂੰ ਪ੍ਰੈਜ਼ੀਡੈਂਟ ਬਣਾ ਰਹੇ ਹਾਂ ਅੰਮ੍ਰਿਤਸਰ ਦਾ। ਮੈਡਮ ਪਰਮਿੰਦਰ ਕੌਰ ਹੈ ਇਹ ਹੈਗੇ ਆ, ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਰਹੇ ਹਾਂ। ਇਸ ਮੁਤਾਬਿਕ ਬਾਕੀ ਜਿਹੜੇ ਮੈਂਬਰ ਬਣਨਗੇ, ਉਹਨਾਂ ਦੀ ਜਿਹੜੀ ਡੈਜਿਗਨੇਸ਼ਨਸ ਹੈ, ਉਹ ਸਾਰੀ ਨੈਕਸਟ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਪੋਸਟ ਵਾਈਜ਼ ਕੀਤੀ ਜਾਏਗੀ, ਤਾਂ ਕਿ ਆਪਣੇ ਮੈਂਬਰ ਬਣਨ, ਅੱਗੇ ਮੈਂਬਰ ਜੋੜਨ, ਆਪਣੇ ਸੰਗਠਨ ਨੂੰ ਵਧਾਉਣ। ਹੋਰ ਅਗਰ ਬਾਕੀ ਦੀ ਕੋਈ ਦਿੱਕਤ ਪਰੇਸ਼ਾਨੀ ਹੈ, ਉਹਦੇ ਵਾਸਤੇ ਅਸੀਂ ਬੈਠੇ, ਜਿਸ ਦੇ ਨਾਲ ਅਸੀਂ ਸਾਰੇ ਚੱਲੀਏ।
ਪੰਜਾਬ ਪ੍ਰਧਾਨ ਲਲਿਤ ਗੋਇਲ ਜੀ, ਜੋ ਕਿ ਹੁਣ ਜਿਹੜੀਆਂ ਨਵੀਆਂ ਨਿਯੁਕਤੀਆਂ ਹੋਈਆਂ ਉਹਨਾਂ ਨੂੰ ਸਰੋਪਾ ਪਾ ਕੇ ਉਹਨਾਂ ਦਾ ਮਾਨ ਸਨਮਾਨ ਕਰਨਗੇ। ਉਹ ਸਾਡੀ ਭੈਣ ਬੀਬੀ ਪ੍ਰਵੀ ਆਪਣਾ ਮਾਨ ਸਨਮਾਨ ਲੈਣ, ਜ਼ਿਲ੍ਹਾ ਵੂਮੈਨ ਸੈੱਲ ਦੇ ਪ੍ਰਧਾਨ ਨਿਯੁਕਤ ਹੋਏ ਨੇ। ਅੰਮ੍ਰਿਤਪਾਲ ਜੀ ਦੇ ਨਾਲ ਆਪਣਾ ਮਾਨ ਸਨਮਾਨ ਲੈਣ। ਲਲਿਤ ਜੀ, ਲਲਿਤ ਜੀ, ਇਹਨਾਂ ਨੂੰ ਪਾਓ। ਆਓ। ਲਲਿਤ ਗੋਇਲ ਜੀ ਵੱਲੋਂ ਜੋ ਕਿ ਉਹਨਾਂ ਲਿਸਟ ਭੇਜੀ ਗਈ ਸੀ, ਉਹਨਾਂ ਵਿੱਚ ਮੇਨ ਉਹਨਾਂ ਨੂੰ ਅਹੁਦੇਦਾਰੀਆਂ ਡਿਕਲੇਅਰ ਹੋਈਆਂ ਨੇ, ਬਹੁਤ ਜਲਦ ਹੋਣਗੀਆਂ। ਬਹੁਤ ਬਹੁਤ ਮੁਬਾਰਕਾਂ ਇਸ ਸੰਗਠਨ ਦੇ ਵਿੱਚ ਸ਼ਾਮਲ ਹੁੰਦੀਆਂ ਪਰਿਵਾਰ 'ਚ। ਦੋਸਤੋ, ਸਾਡੇ ਜੀਜਾ ਹੀ ਲੱਗਣ ਦੇ ਆ, ਇਹ ਸਾਡੇ ਮਾਣ ਕਰੋ ਜੀ ਤਾਂ ਅੰਮ੍ਰਿਤਪਾਲ ਜੀ ਨਾਲ ਦਾ ਉਹ ਬਾਈ ਮੁੱਖ ਸੇਵਾਦਾਰ ਗੋਇਲ ਸਾਹਿਬ ਕਰੋ, ਮੇਰੇ ਮੇਰੇ ਸਾਰੇ ਵਿੱਚ ਕਰੋ, ਉਹਦੇ ਬਾਈ ਦੋਵਾਂ ਦੀ।
ਇੱਕ ਗਰੁੱਪ।
ਹੋ ਗਈ।
ਮਾਨੀ ਸਾਹਿਬ, ਉੱਧਰ ਆ ਜਾਓ ਇੱਕ ਦੋ ਜਣੇ। ਇੱਕ ਮਿੰਟ ਧਿਆਨ ਦਿਓ।
सर, आज की जो मीटिंग है, इसके बारे में बोल दीजिए।
ਅੱਜ ਆਪਣਾ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਹੈ, ਅਸੀਂ ਉਹਨਾਂ ਨੂੰ ਅੰਮ੍ਰਿਤਪਾਲ ਜੀ ਨੂੰ ਇੰਟਰੋਡਿਊਸ ਕੀਤਾ ਹੈ ਪੰ- ਆਪਣੇ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ। ਇਸ ਟੌਪਿਕ ਦੇ ਉੱਪਰ ਸੀਗਾ ਕਿ ਆਪਣੇ ਅੰਮ੍ਰਿਤਸਰ ਤੋਂ, ਗੁਰੂ ਦੀ ਨਗਰੀ ਤੋਂ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਨੂੰ ਸਟਾਰਟ ਕਰਨ ਦਾ ਸੀਗਾ। ਆਪਣਾ ਜਿਹੜਾ ਮੇਨ ਹੈੱਡ ਆਫਿਸ ਹੋਏਗਾ ਸੰਗਠਨ ਦਾ, ਉਹ ਅੰਮ੍ਰਿਤ ਲੁਧਿਆਣਾ ਹੋਏਗਾ। ਅੰਮ੍ਰਿਤਸਰ ਤੋਂ ਸਟਾਰਟਅਪ ਕਰਕੇ ਹੀ ਬਾਕੀ ਡਿਸਟ੍ਰਿਕਟ ਵਾਈਜ਼ ਉਹਨਾਂ ਨੂੰ ਕਵਰ ਕਰਾਂਗੇ।
ਸਰ, ਇਸ ਮੀਟਿੰਗ ਦਾ ਮੇਨ ਉਪਲਕਸ਼ ਕੀ ਸੀ?
ਗਰੀਬ ਪਰਿਵਾਰ ਦੀ ਸਪੋਰਟ ਕਰਨਾ, ਪੇੜ ਲਗਾਣੇ, ਵਿਧਵਾ ਪੈਨਸ਼ਨਸ ਵਗੈਰਾ, ਵਿਧਵਾ ਦੀ ਸਪੋਰਟ ਕਰਨਾ, ਜਿਹੜੇ ਜਿਨ੍ਹਾਂ ਨੂੰ ਮੈਡੀਕਲ ਫੈਸਿਲਿਟੀਜ਼ ਨਹੀਂ ਮਿਲਦੀ ਪਈ ਹੈ, ਉਹ ਸਾਰੀ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਨਾ।
ਜਿਹੜਾ ਆਪਣਾ ਮੇਨ ਫੋਕਸ ਹੈਗਾ, ਅਸੀਂ ਹਿੰਦੂ ਧਰਮ ਦੇ ਵਿੱਚ ਬੈਠੇ ਹਾਂ, ਬਟ ਹਿੰਦੂ ਰੀਤੀ ਰਿਵਾਜ ਦਾ ਸਾਨੂੰ ਕੁਝ ਨਹੀਂ ਪਤਾ। ਜੰਮੂ ਦੇ ਵਿੱਚ ਸੰਗਠਨ ਸਟਾਰਟ ਹੋਇਆ ਅਤੇ ਅੱਜ ਸੈਕਿੰਡ ਹੀ ਅੰਮ੍ਰਿਤਸਰ ਤੋਂ ਕਰ ਰਹੇ ਹਾਂ, ਜਿਹਦੇ 'ਚ ਇੱਕ ਤੁਲਸੀ ਦਿਵਸ ਹੈ। ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਤੇ ਉਸ ਦਿਨ ਨੂੰ ਵੀ ਮਨਾਇਆ ਜਾਵੇ।
ਸਰ, ਗਲੋਬਲ ਵਾਰਮਿੰਗ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਦੋ ਹਜ਼ਾਰ ਬੂਟਾ ਵਾ, ਅ, ਜਿਹਦੇ ਬਾਰੇ ਅੰਮ੍ਰਿਤ ਜੀ ਨੇ ਦੱਸਿਆ ਹੈ, ਤੁਸੀਂ ਉਹਦੇ ਬਾਰੇ ਜਾਣਕਾਰੀ ਦਿਵੋਗੇ?
ਬਿਲ ਬਿਲਕੁਲ ਜੀ, ਜਿਹੜਾ ਬੂਟੇ ਲੱਗਣੇ ਹੈਗੇ ਆ, ਪੇੜ ਲੱਗਣੇ ਹੈ, ਉਹਦਾ ਹੀ ਲੰਗਰ ਲਗਾਵਾਂਗੇ। ਟਾਈਮ ਟੂ ਟਾਈਮ ਉਹਨਾਂ ਨੂੰ ਕੈਂਪ ਸਾਰੀ ਜਗ੍ਹਾ 'ਤੇ ਅਸੀਂ ਪ੍ਰਮੋਟ ਕਰਾਂਗੇ ਕਿ ਹਰ ਬੰਦੇ ਨੂੰ ਕਿ ਪੇੜ ਲਗਾਉਣ। ਜੇ ਸਾਡੀ ਤਰਫ ਤੋਂ ਹੈ ਦੋ ਹਜ਼ਾਰ ਬੂਟਾ ਅਸੀਂ ਲੰਗਰ ਦੇ ਤੌਰ 'ਤੇ ਲਗਾਵਾਂ, ਤਾਂ ਕਿ ਸਾਡੇ ਪਰਿਆਵਰਨ ਨੂੰ ਕੁਛ ਹੈਲਪ ਮਿਲੇ। ਅਗਰ ਅਸੀਂ ਇੱਕ ਬੂਟਾ ਲਗਾਵਾਂਗੇ, ਹਰ ਬੰਦਾ ਇੱਕ ਇੱਕ ਬੂਟਾ ਵੀ ਲਗਾਏਗਾ, ਤਾਂ ਅੰਮ੍ਰਿਤਸਰ ਦੇ ਵਿੱਚ ਬੂਟਿਆਂ ਦੀ ਕਮੀ ਤਾਂ ਨਹੀਂ ਰਹੇਗੀ। ਪੰਜਾਹ ਡਿਗਰੀ ਟੈਂਪਰੇਚਰ ਬੈਠੇ ਹਾਂ ਅੱਜ ਅਸੀਂ, ਇਹੀ ਆਪਣਾ ਪੈਂਤੀ ਚਾਲੀ ਟੈਂਪਰੇਚਰ ਬੈਠੇਗਾ ਸੈੱਟ ਹੋ ਕੇ।
ਸਰ, ਅਵਾਰਾ ਪਸ਼ੂਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਹੁੰਦੇ ਨੇ, ਕਈ ਵਾਰ ਉਹ ਬੱਚੇ ਦਾ ਜਾਂ ਫਿਰ ਰਸਤੇ 'ਚ ਆਉਣ ਜਾਣ ਵਾਲਿਆਂ ਦਾ ਨੁਕਸਾਨ ਵੀ ਕਰਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਖਾਸ ਕਰਦੇ ਪਏ ਹੋ?
ਅਵਾਰਾ ਪਸ਼ੂ ਜਿਹੜੇ ਚੱਲਦੇ ਪਏ ਨੇ, ਉਹਨਾਂ ਵਾਸਤੇ ਇਹ ਦੇਖਦੇ ਹਾਂ ਕਿ ਉਹਨਾਂ ਵਾਸਤੇ ਜਿਹੜਾ ਪਸ਼ੂ ਪਾਲਣ ਵਾਸਤੇ ਕੋਈ ਏਰੀਆ ਸਿਲੈਕਟ ਕਰਕੇ, ਜਿਹੜੇ ਅਵਾਰਾ ਪਸ਼ੂ ਹੈ ਉੱਥੇ ਅਵਾਰਾ ਪਸ਼ੂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਚਾਹੀਦੀ, ਸਮਥਿੰਗ ਕੁਛ ਵੀ ਹੈਗਾ, ਉਹ ਸਾਰਾ ਕੁਛ ਤਿਆਰ ਕਰਕੇ ਉਹਨਾਂ ਵਿੱਚ ਬੰਦੇ ਦੋ ਤਿੰਨ ਹਾਇਰ ਕਰਕੇ ਜਿਹੜੇ ਉਹਦੀ ਸੇਵਾ ਕਰਨ, ਉਹਨਾਂ ਨੂੰ ਇੱਕ ਜਗ੍ਹਾ ਰੱਖੀਏ ਤਾਂ ਕਿ ਰਸਤੇ ਵਿੱਚ ਚੱਲਦੇ ਕਿਸੇ ਗੱਡੀ ਨਾਲ ਨੁਕਸਾਨ ਨਾਲ ਉਹਨਾਂ ਨੂੰ ਚੋਟ ਲੱਗਦੀ ਹੈ ਜਾਂ ਸਮਥਿੰਗ ਕੁਛ ਵੀ ਹੁੰਦਾ, ਉਹ ਸਾਰਾ ਉਹਨਾਂ ਨੂੰ ਮੇਨਟੇਨੈਂਸ ਮਿਲੇ।
ਅ, ਸਰ, ਜਿਹੜਾ ਸੰਗਠਨ ਹੈ, ਸੰਗਠਨ ਵੱਲੋਂ ਕੋਈ ਮੈਸੇਜ ਜਿਹੜਾ ਤੁਸੀਂ ਅ, ਪੰਜਾਬ ਵਾਸੀਆਂ ਨੂੰ ਦੇਣਾ ਚਾਹੋਗੇ?
ਪੰਜਾਬ ਵਾਸੀਆਂ ਨੂੰ ਇਹੀ ਮੈਸੇਜ ਦਊਂਗਾ ਕਿ ਉਹ ਸਾਡੇ ਨਾਲ ਜੁੜਨ ਅਤੇ ਸਾਡੇ ਨਾਲ ਮਿਲ ਕੇ ਜੋ ਆਪਣਾ ਸੰਗਠਨ ਦੇ ਜੋ ਵੀ ਪ੍ਰੋਟੋਕੋਲਸ ਨੇ, ਅਸੀਂ ਉਹਨੂੰ ਫੋਲੋ ਕਰੀਏ, ਲੋਕਾਂ ਦੀ ਸੇਵਾ ਕਰੀਏ। ਜਿਨ੍ਹਾਂ ਨੂੰ ਖਾਣਾ ਨਹੀਂ ਮਿਲ ਰਿਹਾ, ਕਿਸੇ ਨੂੰ ਘਰ ਨਹੀਂ ਮਿਲ ਰਿਹਾ, ਕਿਸੇ ਨੂੰ ਛੱਤ ਨਹੀਂ ਹੈਗੀ, ਉਹ ਸਾਰਾ ਕੁਛ ਉਹਨਾਂ ਨੂੰ ਪ੍ਰੋਵਾਈਡ ਕਰੀਏ। ਸਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਸਾਰੇ ਜੁੜਨ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਨਾਲ, ਤਾਂ ਕਿ ਸਾਰੇ ਫੈਮਿਲੀ ਬਣ ਕੇ ਇੱਕ ਹਰ ਗਰੀਬ ਪਰਿਵਾਰ ਦੀ ਸਪੋਰਟ ਕਰੀਏ।
ਹਾਂਜੀ, ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਵਧੀਆ ਮੀਟਿੰਗ ਗੋਇਲ ਸਰ ਨੇ ਕੀਤੀ ਔਰ ਲੋਕਾਂ ਨੂੰ ਅਵੇਅਰ ਜੋ ਕਰਨਾ ਅਸੀਂ ਆਪਣੀ ਟੀਮ ਦੀ ਸਾਡੀ ਕੋਸ਼ਿਸ਼ ਆ। ਲੋੜਵੰਦ ਪਰਿਵਾਰ ਬਹੁਤ ਨੇ ਪੰਜਾਬ ਦੇ ਵਿੱਚ ਔਰ ਰਾਜਨੀਤਿਕ ਦੇ ਵਿੱਚ ਅਸੀਂ ਦੇਖਿਆ, ਖੁਦ ਕੰਮ ਕਰਕੇ ਵੀ ਦੇਖਿਆ ਕਿ ਕੋਈ ਸਪੋਰਟ ਨਹੀਂ ਕਰਦਾ, ਵੋਟਾਂ ਲੈ ਕੇ ਆਪਣੇ ਆਪਣੀਆਂ ਕੁਰਸੀਆਂ 'ਤੇ ਬੈਠ ਜਾਂਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਇੱਕ ਸੰਸਥਾ ਆਵੇ ਜੋ ਪੰਜਾਬ ਦੇ ਵਿੱਚ ਲੋਕਾਂ ਦੇ ਘਰਾਂ ਤੱਕ ਅਸੀਂ ਪਹੁੰਚ ਸਕੀਏ ਔਰ ਲੋਕਾਂ ਤੱਕ ਵਾਤਾਵਰਨ ਦਾ ਜੋ ਵੱਡਾ ਸਭ ਤੋਂ ਵੱਡਾ ਮੈਸੇਜ ਆ ਕਿ ਸਭ ਤੋਂ ਜ਼ਿਆਦਾ ਆਪਣਾ ਟੈਂਪਰੇਚਰ ਪੰਜਾਹ ਅਤੇ ਫਿਫਟੀ ਤੱਕ ਪਹੁੰਚ ਗਿਆ, ਬੂਟੇ ਪ੍ਰੋਵਾਈਡ ਕੀਤੇ ਜਾਣਗੇ ਫ੍ਰੀ ਫ੍ਰੀ ਆਫ ਕੋਸਟ, ਜੋ ਲੰਗਰ ਲਗਾਏ ਜਾਣਗੇ ਬੂਟਿਆਂ ਦੇ, ਉਹਦੇ ਬਾਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਟੀਮ ਸਾਡੇ ਨਾਲ ਜੁੜ ਰਹੀ ਆ ਔਰ ਗੋਇਲ ਸਰ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਹ ਉਪਰਾਲਾ ਪੰ ਇੱਥੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਔਰ ਅਸੀਂ ਦਿਲੋਂ ਚਾਹਾਂਗੇ ਕਿ ਸਾਡੇ ਨਾਲ ਵਧੀਆ ਟੀਮ ਇੱਕ ਜੁੜੇ, ਪਰਿਵਾਰ ਵਾਂਗੂ ਜੁੜੇ ਕਿ ਅਸੀਂ ਪੰਜਾਬ ਦਾ ਕੁਝ ਸੋਚ ਸਕੀਏ। Thank you ਜੀ।
N G O ਵਾਂਗੂ ਹੀ ਕੰਮ ਹੋਏਗਾ ਸਾਰੇ ਜਿਹੜੇ।
ਜੀ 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 ਐਨ ਜੀ ਓ ਵਾਂਗੂ ਹੀ ਹੋਏਗਾ।
ਲੇਕਿਨ ਹੈਲਪ ਬਹੁਤ ਹੋਏਗੀ ਲੋਕਾਂ ਨੂੰ। ਸਾਡੀ ਕੋਸ਼ਿਸ਼ ਹੋਏਗੀ ਕਿ ਘਰ ਘਰ ਦੇ ਵਿੱਚ ਅਸੀਂ ਪਹੁੰਚ ਕੇ ਲੋਕਾਂ ਤੇ ਕੇ ਮੈਸੇਜ ਕਰੀਏ ਔਰ ਬਹੁਤ ਵੱਡਾ ਉਪਰਾਲਾ ਹੈ, ਛੋਟਾ ਨਹੀਂ। Thank you so much. ਸਾਨੂੰ ਖੁਦ ਦੀ ਪ੍ਰੋਬਲਮ ਸੀ, ਸਾਡੀ
ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਜੈ ਸ਼੍ਰੀ ਰਾਮ ਜੀ ਦੀ।
ਸੋਲਵ ਨਹੀਂ ਕੀਤੀ। ਸਾਨੂੰ ਕੀ ਫਾਇਦਾ ਪਾਰਟੀਆਂ ਦਾ? ਪਾਰਟੀਆਂ ਨਾਲ ਹੀ ਦੁਸ਼ਮਣੀਆਂ ਵੇਖੋ।
ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਮੈਂ ਬਹੁਤ ਸਾਰਾ ਧੰਨਵਾਦ ਕਰਦਾ, ਜੋ ਸਾਡੇ ਸਟੇਟ ਪ੍ਰੈਜ਼ੀਡੈਂਟ ਲਲਿਤ ਗੋਇਲ ਜੀ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਜੋ ਕੀਤਾ ਸਾਡੇ ਪੰਜਾਬ ਲਈ, ਜੋ ਬਹੁਤ ਵੱਡੀ ਸੋਚ ਲੈ ਕੇ ਆਏ ਨੇ। ਜਿਵੇਂ ਕਿ ਵਾਤਾਵਰਨ ਦੀ ਗੱਲ ਕਰੀਏ, ਇਹ ਵੀ ਅਸੀਂ ਬਹੁਤ ਜਲਦੀ ਹੱਲ ਕਰਾਂਗੇ। ਗਰੀਬ ਬੇਟੀਆਂ ਦੀ ਸ਼ਾਦੀਆਂ ਦੀ ਜੇ ਗੱਲ ਕਰੀਏ, ਉਹ ਵੀ ਆਪਾਂ ਕੋਈ ਇਹ ਨਹੀਂ ਆ ਕਿ ਆਪਣੇ ਹੀ ਦਾਨ ਦਸਵੰਧ ਕੱਢ ਕੇ ਆਪਣੇ ਜਿਹੜੇ ਸਾਥੀ ਨਾਲ ਜੁੜੇ, ਅਸੀਂ ਆਪਣੇ ਆਪਣੇ ਦਾਨ ਦਸਵੰਧ ਦਾ ਹੀ ਭਲਾ ਕਰਨਾ ਚਾਹੁੰਦੇ ਹਾਂ, ਨਾ ਕਿ ਕਿਸੇ ਕੋਲ ਆਪਾਂ ਐਜ਼ ਏ ਹੈਲਪ। ਬਹੁਤ ਹੀ ਜਲਦ ਅਸੀਂ ਗਰੀਬ ਬੇਟੀਆਂ ਸ਼ਾਦੀਆਂ ਸ਼ੁਰੂ ਕਰਾਂਗੇ, ਜੋ ਕਿ ਅੱਛੇ ਪਰਿਵਾਰ ਦੇ ਵਿੱਚ ਅੱਛੀ ਗਾਈਡ। ਹਾਂ, ਇਹ ਵੀ ਹੈ, ਜਿੱਥੇ ਵੀ ਮੈਰਿਜ ਲੜਕੀਆਂ ਦੀ ਹੋਏਗੀ, ਉੱਥੇ ਸਾਡੀ ਪੂਰੀ ਦੇਖ ਰੇਖ ਹੋਏਗੀ ਕਿ ਕੱਲ੍ਹ ਨੂੰ ਉਹਨੂੰ ਕੁਛ ਲੜਕੇ ਨੂੰ ਕਿਸੇ ਨੂੰ ਝਿੜਕ, ਕੋਈ ਕਿਸੇ ਤਰ੍ਹਾਂ ਦਾ ਪਰੇਸ਼ਾਨੀ ਨਹੀਂ ਆਵੇਗੀ। ਉਹ ਸਾਰੇ ਜਿੰਨੇ ਸਾਥੀ ਆ, ਇੱਕ ਭਰਾ ਵਜੋਂ, ਬ੍ਰਦਰ ਵਜੋਂ ਉਹ ਲੜਕੀ ਦੀ ਜੋ ਹੈਲਪ ਕਰਨਗੇ ਔਰ ਅਸੀਂ ਕਿਤੇ ਨਾ ਕਿਤੇ ਵਿੱਚ ਟਾਈਮ ਕੱਢ ਕੇ ਚੱਕਰ ਵੀ ਲਗਾਇਆ ਕਰਾਂਗੇ। ਔਰ ਜੇ ਗੱਲ ਕਰੀਏ ਇੱਕ ਵਿਧਵਾ ਦੀ, ਜੋ ਵਿਡੋ ਲੇਡੀਜ਼ ਨੇ, ਉਹਨਾਂ ਨੂੰ ਹੀ ਪੈਨਸ਼ਨ ਬਾਰੇ ਵੀ ਉਹਨਾਂ ਦੀ ਗੱਲ ਕਰ ਰਹੇ ਹਾਂ ਕਿ ਬਹੁਤ ਜਲਦ ਅਸੀਂ ਪੈਨਸ਼ਨਾਂ ਵੀ ਉਹਨਾਂ ਦਾ ਕਰਵਾਵਾਂਗੇ, ਜੋ ਕਿ ਜੋ ਸਾਡੇ ਮੁੱਦੇ ਨੇ। ਔਰ ਐਜੂਕੇਸ਼ਨ ਦੀ ਗੱਲ ਕਰੀਏ, ਬਹੁਤ ਹੀ ਜਲਦ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਅਸੀਂ ਇੱਥੇ ਇੱਕ ਅੰਮ੍ਰਿਤਸਰ ਸਿਟੀ ਦੇ ਵਿੱਚ ਜੋ ਕਿ ਇੱਕ ਸਕੂਲ ਬਣੇਗਾ ਪਲੱਸ ਟੂ ਤੱਕ, ਜੋ ਕਿ ਮੈਡਮਾਂ ਦੀਆਂ ਜੋ ਸੈਲਰੀਆਂ ਉਹ ਖੁਦ ਅਸੀਂ ਪ੍ਰੋਵਾਈਡ ਕਰਾਂਗੇ, ਅਸੀਂ ਦੇਵਾਂਗੇ ਆਪਣੇ ਪੈਸਿਆਂ ਤੋਂ, ਔਰ ਅੱਛੀ ਐਜੂਕੇਸ਼ਨ ਹੋਏਗੀ। ਸੋ ਅਸੀਂ ਇਹ ਜਲਦੀ ਹੀ ਉਪਰਾਲਾ ਕਰਨ ਜਾ ਰਹੇ ਹਾਂ। ਜੋ ਸੋ ਸਾਰੇ ਸਾਥੀਆਂ ਨੂੰ ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਹੁਤ ਜਲਦ ਅਸੀਂ ਇਹ ਜੋ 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 ਸੋਚਿਆ, ਇਹ ਸਾਡੇ ਡਰੀਮ ਨੇ, ਇਹੀ ਡਰੀਮ ਨੇ ਕਿ ਅਸੀਂ ਸਮਾਜ ਵਾਸਤੇ ਕੁਛ ਕਰ ਸਕੀਏ। ਹੋਰ ਸਾਡਾ ਕੋਈ ਡਰੀਮ ਨਹੀਂ ਆ ਕਿ ਅਸੀਂ ਬਹੁਤ ਜਲਦ ਆਪਾਂ ਇਸ ਚੀਜ਼ ਨੂੰ ਕਰਾਂਗੇ।
ਜਿਸ ਤਰ੍ਹਾਂ ਨਸ਼ੇ ਆ, ਨਸ਼ਿਆਂ ਨੂੰ ਲੈ ਕੇ ਅੱਜ ਕੱਲ੍ਹ ਦਾ ਨੌਜਵਾਨ ਨਸ਼ੇ ਕਰ ਰਿਹਾ ਹੈ ਬਿਨਾਂ ਕਿਸੇ ਕਾਰੋਬਾਰ ਦੀ ਹੋਂਦ ਦੇ ਜਾਂ ਫਿਰ ਬਿਨਾਂ ਕਿਸੇ ਨੌਕਰੀ ਦੇ, ਜਾਂ ਫਿਰ ਕੋਈ ਹੋਰ ਕਾਰਨ ਹੈ ਜਿਹੜਾ ਨੌਜਵਾਨ ਨਸ਼ੇ।
ਵੇਖੋ ਜੀ, ਨਸ਼ੇ ਦੀ ਅੱਗੇ ਗੱਲ ਕਰੀਏ, ਇਹ ਸਾਰਾ ਸਰਕਾਰਾਂ ਨੂੰ ਵੀ ਪਤਾ ਹੁੰਦਾ ਆ ਕੀ ਹੋ ਰਿਹਾ ਵਾ। ਜੇ ਉਹ ਕਰਨ ਚਾਹਣ ਬੰਦ ਤਾਂ ਬੜਾ ਕੁਛ ਹੋ ਸਕਦਾ। ਸੋ ਕਾਰਨ ਇਹਦਾ ਨਸ਼ੇ ਦਾ ਇੱਕ ਇਹੀ ਕਾਰਨ ਆ ਕਿ ਜਿਹੜੀ ਇੱਕ ਸਭ ਤੋਂ ਪਹਿਲਾਂ ਗੱਲ ਫੇਰ ਆ ਗਈ ਐਜੂਕੇਸ਼ਨ, ਜੋ ਪੜ੍ਹਿਆ ਲਿਖਿਆ ਹੋਵੇ, ਉਹਨੂੰ ਸਮਝ ਹੋਵੇ, ਮੱਤ ਬੁੱਧੀ ਉਹਦੇ ਕੋਲ ਹੋਵੇ ਕਿ ਮੈਂ ਜਿਹੜੀ ਚੀਜ਼ ਦਾ ਸੇਵਨ ਕਰ ਰਿਹਾ ਗਲਤ ਆ। ਇੱਕ ਤਾਂ ਅਨਪੜ੍ਹਤਾ ਆ, ਬੇਰੁਜ਼ਗਾਰੀ ਆ। ਜਦੋਂ ਬੇਰੁਜ਼ਗਾਰੀ ਹੋਏਗੀ, ਬੱਚਾ ਪੜ੍ਹੇ ਲਿਖੇਗਾ ਨਹੀਂ, ਘਰੇ ਰਹੇਗਾ ਚੌਵੀ ਘੰਟੇ, ਤਾਂ ਨਸ਼ਾ ਕਰੇਗਾ ਹੀ ਕਰੇਗਾ। ਇਸ ਚੀਜ਼ 'ਤੇ ਅਸੀਂ ਇਸ ਚੀਜ਼ ਤੋਂ ਹੀ ਬੜਾ ਵਧੀਆ ਸਵਾਲ ਕੀਤਾ। ਅਸੀਂ ਬਹੁਤ ਹੀ ਜਲਦ ਇੱਕ ਜੰਮੂ ਵੀ ਮੇਰੇ ਮਿੱਤਰ ਦਾ ਸੈਂਟਰ ਹੈਗਾ, ਅੰਮ੍ਰਿਤਸਰ ਦੇ ਵਿੱਚ ਵੀ ਆ। ਅਸੀਂ ਜਲਦ ਆਪਣੇ ਜਿੰਨਾ ਹੋ ਸਕੇ ਉਹ ਲੜਕਿਆਂ ਨੂੰ ਜੋ ਨਸ਼ੇ ਕਰ ਰਹੇ ਨੇ, ਜੋ ਜ ਜ਼ਿਆਦਾ ਹੀ ਜੋ ਪੀੜਤ ਨੇ ਨਸ਼ੇ ਨਾਲ, ਅਸੀਂ ਉਹਨਾਂ ਨੂੰ ਸੈਂਟਰ ਦੇ ਵਿੱਚ ਜਮ੍ਹਾਂ ਕਰਾ ਕੇ, ਉਹਨਾਂ ਨੂੰ ਦਾਖਲ ਕਰਾ ਕੇ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਕਰਵਾਵਾਂਗੇ। ਉਹ ਵੀ ਅਸੀਂ ਉਪਰਾਲਾ ਕਰ ਰਹੇ ਹਾਂ।